जय से शुरू करते हैं। जय, आप बताओ।
मुझे तो कोई आइडिया नहीं कमेंट्री का क्या है।
रफ आइडिया लगा दो, रफ आइडिया।
नहीं, मैं वैसे इन फिगर्स पे बिलीव नहीं करता। बीस लाख पर डे, पच्चीस लाख पर डे,
धक्का ना मारो।
पूरे सीजन का ही होगा ना।
अब ये भी नहीं पता ना कितने दिन का है कॉन्ट्रैक्ट।
बट वो तो पर डे।
ਸਾਰੇ ਬੰਦੇ ਨਾ ਵਾਰਡ ਚ ਚਾਹੇ ਉਹ
ਬੰਦੇ ਰੁਕ ਜਾਓ ਜੀ।
ਤੇ ਜੋ ਬਿਮਾਰ ਪਏ ਨੇ,
ਭਾਜੀ ਰੋਕ ਲੈ ਜੀ, ਰੋਕ ਜਾਓ ਭਾਈ ਜੀ, ਰੋਕ ਜਾਓ। ਆਪਾਂ ਬਾਹਰ ਹੀ ਰੁਕ ਜਾਓ ਬੂਟੇ, ਆ ਜਾਓ ਬਾਹਰ ਰੁਕ ਜਾਓ, ਆਜੋ
ਦਾਰੂ ਪੀਣ ਤੋਂ ਬਾਅਦ ਹੋਇਆ। ਕੀ ਹਾਲ ਹੈ? ਤਕੜਾ ਹੈ? ਕੋਈ ਤਕਲੀਫ ਤਾਂ ਨਹੀਂ?
ਵਰਕਰਾਂ ਨੂੰ ਥੋੜਾ ਬਾਹਰ, ਵਰਕਰਾਂ ਨੂੰ ਭੇਜ ਦਿਓ ਬਾਹਰ।
ਆਪਣਾ ਜਿਆਦੇ ਥੋੜੇ ਬੰਦੇ ਯਾਰ ਬਾਹਰ ਹੀ ਰੁਕ ਜਾਓ ਯਾਰ ਸਾਰੇ ਜਣੇ, ਬੇਨਤੀ ਹੈ ਸਾਰਿਆਂ ਨੂੰ।
ਹੁਣ ਗਾਂਹ ਤੋਂ ਧਿਆਨ ਨਾਲ ਪੀਣੀ ਹੈ, ਕਿਸੇ ਦੀ ਦਾਰੂ ਬਾਰੂ ਪਤਾ ਜਿੱਥੇ ਕੋਈ ਠੇਕਾ ਠੁਕਾ ਹੁੰਦਾ ਚੰਗਾ, ਉੱਥੋਂ ਪੀਣੀ। ਦਰਦ ਹੋਇਆ ਫਿਰ?
ਅੱਖਾਂ ਤੋਂ ਪਿੱਛੇ ਜੀ ਨਾ ਦਿਸਣੋਂ ਹਟ ਜਾਂਦਾ। ਹੁਣ ਦੇਖ ਰਹੇ ਹੋ?
ਅੱਛਾ, ਉਲਟੀਆਂ ਲੱਗ ਗਈਆਂ।
ਠੀਕ ਹੈ ਜੀ।
ਦੇਖਣੋਂ ਬੰਦ ਹੋ ਗਿਆ।
ਦਵਾਈ ਦਵਾਈ ਮਿਲ ਰਹੀ ਹੈ ਸਹੀ ਤਰੀਕੇ ਨਾਲ?
ਬਸ ਇੱਕ ਬੇਨਤੀ ਹੈ, ਸਾਡੇ ਪਿੰਡ ਚੋਂ ਨਾ ਇਹ ਦਾਰੂ ਦਾ ਕੰਮ ਕਰਦੇ ਜਿਹੜੇ ਸਾਡੇ ਆਲੇ ਆਲੇ ਦਾਲੇ, ਹੁਣ ਸਾਡੇ ਘਰ ਬਹੁਤ ਘਾਟਾ ਪੈ ਗਿਆ ਸਾਡੇ ਪਿੰਡ ਚ। ਹੁਣ ਸਾਡੇ ਕਿੰਨੇ ਬੱਚੇ
ਇੱਕ ਦੀ ਡੈਥ ਹੋ ਗਈ ਜੀ ਹੁਣੀ।
ਦਾਰੂ ਤੇ ਰੇਤਾ ਵਿਕਦੀ ਹੈ।
ਵਿਕਦੀ ਹੈ ਸਾਡੇ ਪਿੰਡ ਵਿਕਦੀ।
ਪੱਕੇ ਤੌਰ ਤੇ।
ਹਾਂ, ਸਾਡਾ ਹੁਣ ਉਰੇ ਸਰਪੰਚ ਵੀ ਨਹੀਂ ਆਇਆ ਸਾਡੇ ਇਹਨਾਂ ਨੂੰ ਦੇਖ।
ਦਾ ਵਿੱਚ ਹੱਥ ਹੈ ਜੀ।
ਸਾਡੇ ਪਿੰਡ ਸਰਪੰਚ ਆਉਣ ਦਾ ਹੱਕ ਬਣਦਾ ਸੀ, ਲਾਲ ਵਾਲੀ ਕਮੇਟੀ ਸਾਡੀ ਹੈ, ਉਹਨਾਂ ਦਾ ਹੱਕ ਬਣਦਾ ਸੀ ਸਾਡੇ ਲਵੇ।
ਬੇਬੇ ਜੀ, ਅਸੀਂ ਤੁਹਾਡੀ ਪੂਰੀ ਸੇਵਾ ਕਰ ਰਹੇ ਦਿਲੋਂ ਤੋਂ।
ਹਾਂ।
ਕਮੇਟੀ ਕੰਨੀਓ ਤੁਹਾਡੀ ਲੰਗਰ ਦੀ ਸੇਵਾ, ਤੁਹਾਡੇ ਦੁੱਖ ਸੁੱਖ ਚ ਖੜੇ ਹਾਂ।
ਵੀਰੇ, ਹੁਣ ਸਾਨੂੰ ਪਤਾ ਦੇਖਣ ਆਏ ਨੇ ਉਹ ਕਮੇਟੀ ਵਾਲੇ।
ਹਾਂ। ਹਾਂ। ਹਾਂ।
ਸਰਪੰਚ ਇੱਕ ਵਾਰੀ ਵੀ ਨਹੀਂ ਆ ਕੇ।
ਦੇਖੋ, ਕਮੇਟੀ ਕੰਨੀਓ ਤੁਹਾਨੂੰ ਕੋਈ ਵੀ ਭੋਗ ਤੱਕ ਤੁਹਾਡੀ ਸਾਰੀ ਮਦਦ ਕਰਾਂਗੇ।
ਦਾਰੂ ਸ਼ਰੇਆਮ ਵਿਕ ਰਹੀ ਹੈ।
ਅਸੀਂ ਇਹ ਗੱਲ ਕਰਨਾ ਸਾਰੇ ਅਸੀਂ ਇਹ ਗੱਲ ਕਰਨਾ ਚਾਹੁੰਦੇ ਹਾਂ ਵੀ ਸਾਡੇ ਨਾ ਮਤਲਬ ਕਿ ਦੂਸਰੇ ਘਰਾਟ ਤੇ
ਹਾਂ।
ਆ ਦੇਖੋ ਬਈ ਪੱਤਰਕਾਰ ਸਾਥੀਓ, ਇਹ ਸਾਡੀ ਭੈਣ ਹੈ ਵਿਚਾਰੀ, ਜਿਨ੍ਹਾਂ ਦਾ ਪਤੀ ਹੈ ਵਿਚਾਰੇ ਨੂੰ ਵੇਖਣੋਂ ਬੰਦ ਹੋ ਗਿਆ ਤੇ ਹੁਣ ਚਾਰ ਪੰਜ ਦਿਨਾਂ ਬਾਅਦ ਉਰੇ ਹਾਲਾਤ ਸੁਧਰੇ। ਭੈਣ ਜੀ ਕਹਿੰਦੇ ਆ ਕਿ ਸਾਡਾ ਇੱਕ ਕੰਮ ਕਰ ਦਿਓ, ਜੋ ਹੋਣਾ ਸੀ ਉਹ ਤਾਂ ਹੋ ਗਿਆ, ਵੀ ਸਾਡੇ ਪਿੰਡ 'ਚ ਸ਼ਰੇਆਮ ਦਾਰੂ ਵਿਕ ਰਹੀ ਹੈ। ਕਿਉਂ ਭੈਣ ਜੀ, ਵਿਕ ਰਹੀ ਹੈ?
ਵਿਕਦੀ ਹੈ, ਨਸ਼ਾ ਪੂਰਾ ਵਿਕਦਾ ਸਾਡੇ ਪਿੰਡ 'ਚ।
ਸੋ ਜੇ ਐਕਸਾਈਜ਼ ਐਂਡ ਟੈਕਸੇਸ਼ਨ ਮਿਨਿਸਟਰ ਦੇ, ਪੰਜਾਬ ਦੇ ਖਜ਼ਾਨਾ ਮੰਤਰੀ ਦੇ ਹਲਕੇ ਦੇ ਵਿੱਚ, ਪਿੰਡ ਦੇ ਵਿੱਚ ਦਾਰੂ ਵਿਕ ਰਹੀ ਹੈ, ਤਾਂ ਫੇਰ ਇਸ ਪੰਜਾਬ ਦਾ ਕੀ ਹਾਲ ਹੋਏਗਾ, ਇਹ ਪੰਜਾਬ ਦੀ ਜਨਤਾ ਅੰਦਾਜ਼ਾ ਲਾ ਸਕਦੀ ਹੈ ਜਾਂ ਲੋਕ ਅੰਦਾਜ਼ਾ ਲਾ ਸਕਦੇ ਹੈ। ਸੋ ਔਰ ਮੈਨੂੰ ਲੱਗਦਾ ਹਜੇ ਸਰਕਾਰ ਦਾ ਨੁਮਾਇੰਦਾ ਕੋਈ ਆਇਆ ਤੁਹਾਡੇ ਕੋਲ? ਮੰਤਰੀ ਇਹਨਾਂ ਲੋਕਾਂ ਨੇ ਪਚਵੰਜਾ ਹਜ਼ਾਰ ਵੋਟਾਂ ਪਾ ਕੇ ਜਿਤਾਇਆ।
ਕੋਈ ਨਹੀਂ ਆਇਆ ਜੀ। ਸਭ ਤੋਂ ਵੱਧ ਵੋਟਾਂ ਪਾਈਆਂ ਨੇ ਜੀ।
ਪਚਵੰਜਾ ਹਜ਼ਾਰ ਦੇ ਨਾਲ। ਔਰ ਮੈਨੂੰ ਲੱਗਦਾ ਹਜੇ ਤੱਕ ਕੋਈ ਸਰਕਾਰ ਦਾ ਨੁਮਾਇੰਦਾ ਇਹਨਾਂ ਦਾ ਪਤਾ ਲੈਣ ਨਹੀਂ ਆਇਆ। ਹਾਲਾਂਕਿ ਸਭ ਤੋਂ ਪਹਿਲਾਂ ਪੰਜ ਛੇ ਮੰਤਰੀ ਹੈ ਇੱਥੋਂ ਦੇ, ਮੁੱਖ ਮੰਤਰੀ ਇੱਥੋਂ ਦਾ ਹੈ, ਸਭ ਤੋਂ ਪਹਿਲਾਂ ਇਹਨਾਂ ਦਾ ਪਤਾ ਲੈਣ ਆਉਣਾ ਚਾਹੀਦਾ ਵੀ ਗੱਲ ਕੀ ਹੋਈ। ਧਿਆਨ ਰੱਖਿਆ ਕਰੋ। ਵੀ ਬੰਦ ਹੋ ਗਿਆ ਸੀ। ਵੱਧ ਜਾਂਦਾ ਚਲੋ।
ਠੀਕ ਹੈ, ਵਧੀਆ
ਕੀ ਹਾਲ ਹੈ? ਠੀਕ ਹੈ। ਕੀ ਪ੍ਰੋਬਲਮ ਆ ਗਈ ਸੀ? ਕਦੋਂ ਦੇਖਣਾ ਬੰਦ ਹੋ ਗਿਆ? ਦੋ ਪੈਗ ਲਾਉਣ ਤੋਂ ਬਾਅਦ ਹੀ ਘਬਰਾਹਟ ਹੋਣ ਲੱਗ ਗਈ।
ਹੋਰ ਕੁਛ?
ਦੱਸਿਆ ਗਾਗਾ ਜੀ ਨੇ, ਮੈਂ ਕੱਲ੍ਹ ਆਉਣਾ ਸੀ, ਬਸ ਫਿਰ ਇੱਧਰ ਉੱਧਰ ਨਹੀਂ ਕਰਦੇ। ਕੀ ਹਾਲ ਹੈ?
ਆ ਜਾਓ ਬਾਈ ਜੀ, ਆ ਜਾਓ, ਆ ਜਾਓ, ਆ ਜਾਓ ਵੀਰ ਜੀ।
ਬਾਹਰ ਆ ਜਾਓ, ਬਾਹਰ ਆ ਜਾਓ।
ਆ ਜਾਓ, ਆ ਜਾਓ।
ਵੀਰੇ ਮੈਂ ਨਾ
ਭਾਈ ਇਹਦਾ ਮੂੰਹ ਘੁਮਾਈ ਪਿੱਛੇ ਪਿੱਛੇ
ਇਹਦਾ ਮੂੰਹ ਦੇਖ ਲਾਂਗੇ।
ਆਜੋ ਆਜੋ
ਸਾਹਿਬ, ਅੱਗੇ ਆ ਜਾਓ ਜੀ।
ਉਹ ਮਾੜਾ ਜਿਹਾ ਸਾਈਡ ਤੇ ਵਗ ਗਏ ਜੀ, ਉੱਧਰ ਨੂੰ ਲੈ ਕੇ ਵਗ ਗਏ ਸੀ ਮੁੰਡੇ ਨੂੰ।
ਚਲੋ ਬਾਈਟ ਕਰ ਲਈ ਜਾਂਦੇ।
ਆਜੋ ਭਾਜੀ, ਆਜੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬਾਈ ਮੈਂ ਪਰਾਂ ਹੋ
ਪ੍ਰਭੂ।
ਪਹਿਲਾਂ ਤਾਂ ਮੇਰੀ ਮੀਡੀਆ ਵਾਲਿਆਂ ਨੂੰ ਬੇਨਤੀ ਹੈ, ਇਹਨੂੰ ਥੋੜਾ
ਖੋਲੋ ਖੋਲੋ ਸਾਰੇ।
ਬਾਈ ਪਿੱਛੇ ਹੋ, ਜਿਹਦੇ ਕੋਲ ਮੈਕ ਨੇ ਉਹ ਮਗਰ ਹੋ ਜਾਓ ਸਾਈਡ ਤੇ ਲੱਗੇ। ਹੁੰਦਾ ਨਹੀਂ ਕੋਈ ਮੈਕ ਮੈਕ ਸਾਈਡ ਖੋਲ ਲਓ ਵੀਰੇ, ਸਾਈਡ ਤੇ। ਅਗਰ ਮੈਕ ਵਾਲੇ ਦਾ ਨਾ ਮੂਹਰੇ ਖੜੋ।
ਬਾਈ ਜੀ, ਥੋੜਾ ਜਿਹਾ ਖੁੱਲਾ ਕਰ ਲਓ।
ਵੈਸੇ ਯਾਰ ਆਪਾਂ ਨਾ ਐਮਰਜੈਂਸੀ ਤੋਂ ਥੋੜਾ ਜਿਹਾ ਪਿੱਛੇ ਨੂੰ ਹੋ ਜਾਈਏ, ਵਧੀਆ ਗੱਲ।
ਬਾਈ ਇੱਧਰ ਪਿੱਛੇ ਨੂੰ,
ਐਮਰਜੈਂਸੀ ਨਾਲ ਆ ਜੂਗੀ।
ਮੈਂ ਉੱਚੀ ਬੋਲ ਦੂੰਗਾ।
ਪੂਰਾ ਪਿੱਛੇ ਆ ਜਾਓ, ਪਿੱਛੇ ਆ ਜਾਓ।
ਐਮਰਜੈਂਸੀ ਉੱਪਰ ਆ ਜੂਗਾ ਜੀ, ਪਿੱਛੇ ਆ ਜਾਓ, ਪਿੱਛੇ ਆ ਜਾਓ, ਪਿੱਛੇ ਪਿੱਛੇ ਪਿੱਛੇ।
ਹੋਰ ਹੋ ਜਾਓ, ਹੋਰ ਹੋ ਜਾਓ।
ਬਾਹਰ ਰੋਲ
ਰੋਲ ਜੀ, ਰੋਲ।
ਨਾ, ਇੱਕ ਮਿੰਟ, ਇੱਕ ਮਿੰਟ ਵੀਰੇ, ਰੋਲ ਕਰ। ਐ ਨਹੀਂ ਸਿੱਧੂ ਸਾਹਿਬ, ਮੈਂ ਮੰਮੀ ਨੂੰ ਬੁਲਾ ਲਿਆ।
ਵੜਿੰਗ ਸਾਹਿਬ, ਕੀ ਕਹੋਗੇ ਦੋ ਦਿਨ? ਆ ਮੈਕ ਥੱਲੇ ਕਰੋ ਜੀ ਸਾਰੇ।
ਕਹਿ ਰਹੇ ਨੇ ਮੌਤਾਂ ਹੋ ਰਹੀਆਂ ਨੇ, ਗਿਣਤੀ ਵੱਧਦੀ ਜਾ ਰਹੀ ਹੈ ਤੇ ਲੀਡਰ ਦਿਖਾਈ ਨਹੀਂ ਦੇ ਰਹੇ, ਤੇ ਕਹਿਣ ਦਾ ਮਤਲਬ ਵੀ ਤੁਸੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਦੇਖਦੇ ਜ਼ਹਿਰੀਲੀ ਸ਼ਰਾਬ ਨਾਲ ਇੱਕ ਸੀਐਮ ਦਾ ਜ਼ਿਲ੍ਹਾ ਹੈ, ਡਿਸਟ੍ਰਿਕਟ ਹੈ, ਸਾਰੀ ਬਿਊਰੋਕ੍ਰੇਸੀ ਉਰੇ ਹੈ, ਸਾਰੇ ਮੰਤਰੀ ਉਰੇ ਨੇ।
ਦੇਖੋ, ਪੰਦਰਵੀਂ ਮੌਤ ਹੋ ਗਈ ਹੈ ਜਿਸ ਪ੍ਰਕਾਰ ਦੀ ਮੇਰੇ ਕੋਲ ਇਨਫੋਰਮੇਸ਼ਨ ਹੈ। ਚੌਦਾਂ ਪਹਿਲਾਂ ਲੋਕ ਮਰ ਚੁੱਕੇ ਹੈ ਔਰ ਪੰਦਰਵਾਂ ਅੱਜ ਜਿਹੜਾ ਵਿਅਕਤੀ ਜਿਹੜਾ ਇੱਥੋਂ ਸੋਲਾਂ ਹੋ ਗਏ, ਸੋਲਾਂ ਹੋ ਗਏ ਜਿਹੜੇ ਲੋਕ ਦੱਸਿਆ ਜਾ ਰਿਹਾ। ਜਿਹੜਾ ਇੱਕ ਵਿਅਕਤੀ ਸੀ ਉਹ ਵਿਚਾਰਾ ਇੱਥੋਂ ਉੱਠ ਕੇ ਬਾਹਰ ਕਹਿੰਦਾ, ਜਿਹੜੀ ਮੇਰੇ ਉਹਦੇ ਭਰਾ ਨੂੰ ਮਿਲਿਆ ਤਾਂ ਨਹੀਂ ਪਤਾ ਲੱਗਿਆ ਵੀ ਉਹ ਕਹਿੰਦਾ ਮੇਰੀ ਚੱਜ ਨਾਲ ਕੋਈ ਪੁੱਛਗਿੱਛ ਨਹੀਂ ਹੋ ਰਹੀ ਸੀ। ਇਹ ਤਾਂ ਮੈਨੂੰ ਨਹੀਂ ਪਤਾ ਹੋ ਰਹੀ ਸੀ ਕਿ ਨਹੀਂ ਹੋ ਰਹੀ ਸੀ, ਲੇਕਿਨ ਇੱਥੋਂ ਚਲਾ ਗਿਆ ਤਾਂ ਉਹ ਰਾਸਤੇ ਵਿੱਚ ਮਰ ਗਿਆ। ਯਾਨੀ ਕਿ ਸੋਲਾਂ ਮੌਤਾਂ ਹੋ ਗਈਆਂ ਤੇ ਸਰਕਾਰ ਬਿਲਕੁਲ ਸੁੱਤੀ ਪਈ ਹੈ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕੱਲ ਬਠਿੰਡਾ ਵਿਖੇ ਸਨ, ਲੇਕਿਨ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਚਿੰਤਾ ਨਹੀਂ ਹੈ ਵੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਪੰਦਰਾਂ ਮੌਤਾਂ ਕੱਲ ਤੱਕ ਹੋ ਗਈਆਂ ਸਨ, ਸੋਲ੍ਹਵਾਂ ਅੱਜ ਮਰ ਗਿਆ। ਪਰ ਇੱਕ ਵੀ ਬਿਆਨ ਨਾ ਤਾਂ ਜਿਹੜੇ ਪੰਜ ਮੰਤਰੀ ਸਹਿਬਾਨ ਨੇ ਜਿਨ੍ਹਾਂ ਦੇ ਮੂੰਹ ਤੇ ਬਿਲਕੁਲ ਟੇਪ ਲਾਈ ਵੀ ਹੈ ਉਹ ਬੋਲੇ ਹਜੇ ਤੱਕ, ਨਾ ਇਹਦੇ ਬਾਰੇ ਦੱਸਿਆ ਗਿਆ ਕਿ ਜ਼ਹਿਰੀਲੀ ਸ਼ਰਾਬ ਸੀ, ਕੀ ਸੀ, ਕਿਉਂ ਮੌਤ ਹੋਈ, ਇਹ ਦਾਰੂ ਆਈ ਕਿੱਥੋਂ, ਕਿੱਥੋਂ ਦੀ ਦਾਰੂ ਸੀ, ਇਹਦਾ ਜ਼ਿੰਮੇਦਾਰ ਕੌਣ ਹੈ। ਮੈਂ ਇੱਧਰ ਉੱਧਰ ਦੀ ਗੱਲ ਨਾ ਕਰਕੇ ਮੈਂ ਇੱਕ ਹੀ ਸਵਾਲ ਪੁੱਛਣਾ ਚਾਹੁੰਦਾ, ਕੀ ਹਜੇ ਤੱਕ ਪਰਿਵਾਰਾਂ ਕੋਲੇ ਇਹਨਾਂ ਪੰਜ ਮੰਤਰੀਆਂ ਨੂੰ ਜਾਂ ਮੁੱਖ ਮੰਤਰੀ ਨੂੰ ਆਉਣ ਦਾ ਸਮਾਂ ਨਹੀਂ ਲੱਗਿਆ? ਔਰ ਕੀ ਇੱਕ ਵਾਰੀ ਵੀ ਕੋਈ ਬਿਆਨ ਜਾਰੀ ਕਰਦੇ? ਇਹ ਦੱਸਿਆ ਜਾ ਰਿਹਾ ਜਿਹੜਾ ਮੀਡੀਆ ਦੇ ਰਾਹੀਂ, ਹਾਲਾਂਕਿ ਪਰਿਵਾਰ ਵਾਲੇ ਨੇ ਕਿਹਾ ਕਿ ਦਾਰੂ ਇੱਥੇ ਹੀ ਸੀ, ਪੰਜਾਬ ਦੀ ਸੀ, ਉਹਨਾਂ ਨੇ ਕਿਹਾ ਕਿਸੇ ਨੇ ਜਾਣਬੁੱਝ ਕੇ ਵੀ ਉਹ ਹਰਿਆਣੇ ਦੀ ਸੀ, ਹਰਿਆਣੇ ਦੀ ਸੀ, ਪੰਜਾਬ ਦੀ ਸੀ, ਇਹਦੀ ਤਾਂ ਪੁਸ਼ਟੀ ਅਜੇ ਪਰਿਵਾਰ ਵਾਲੇ ਔਰ ਪਿੰਡ ਵਾਲੇ ਕਰਨਗੇ। ਪਰ ਲੇਕਿਨ ਐਕਸਾਈਜ਼ ਐਂਡ ਟੈਕਸੇਸ਼ਨ ਮਿਨਿਸਟਰ ਦੇ ਗ੍ਰਹਿ ਵਿਖੇ, ਮਤਲਬ ਕਿ ਹਲਕੇ ਦੇ ਵਿੱਚ ਜਿਹੜਾ ਬੰਦਾ ਖਜ਼ਾਨਾ ਮੰਤਰੀ ਹੈ, ਉਹਨਾਂ ਦੇ ਪਿੰਡ ਵਿੱਚ ਤੁਸੀਂ ਅੰਦਰ ਸੁਣ ਕੇ ਆਏ ਹੋ ਭੈਣ ਜੀ ਦੇ ਜੋ ਕਿਹਾ ਕਿ ਬਈ ਸ਼ਰੇਆਮ ਸਾਡਾ ਜੋ ਹੋਣਾ ਸੀ ਉਹ ਹੋ ਗਿਆ, ਅਗਾਂਹ ਵਾਸਤੇ ਸਾਡੇ ਪਿੰਡ ਦੇ ਵਿੱਚ ਜਿਹੜੇ ਜਿਸ ਪ੍ਰਕਾਰ ਦਾਰੂ ਵਿਕਦੀ ਹੈ, ਨਜਾਇਜ਼ ਦਾਰੂ, ਉਹ ਬੰਦ ਕਰਵਾ ਦਿੱਤੀ ਜਾਵੇ। ਸੋ ਮੈਂ ਸਮਝਦਾ ਕਿ ਬਹੁਤ ਹੀ ਮਾੜੀ ਘਟਨਾ ਵਾਪਰੀ ਹੈ। ਇਹਦਾ ਮਤਲਬ ਜੇ ਸੰਗਰੂਰ ਦੇ ਵਿੱਚ ਨਕਲੀ ਦਾਰੂ ਦਾ, ਜ਼ਹਿਰੀਲੀ ਦਾਰੂ ਦਾ, ਬੇਸਿਕਲੀ ਜ਼ਹਿਰੀਲੀ ਨਹੀਂ ਇਹ ਨਕਲੀ ਦਾਰੂ ਹੈ, ਜਿਹੜੀ ਮਾੜਾ ਘਰੇ ਬਣਦੀ ਹੈ ਜਾਂ ਇੱਧਰ ਉੱਧਰ ਲੋਕ ਸਮਗਲ ਕਰਦੇ ਆ ਤੇ ਫਿਰ ਉਹਨਾਂ ਦੇ ਟੈਗਿੰਗ ਲਾ ਕੇ ਵੇਚੀ ਜਾਂਦੀ ਹੈ। ਇਹ ਤਾਂ ਹਜੇ ਪੰਦਰਾਂ ਮਰੇ ਆ, ਦੂਜੇ ਪਤਾ ਨਹੀਂ ਕਿੰਨੇ ਕੁ ਤਕੜੇ ਹੋਣਗੇ ਜਿਹੜੇ ਕੋਈ ਘਰਾਂ ਦੇ ਵਿੱਚ ਬੋਤਲਾਂ ਲਵਾਈ ਜਾਂਦਾ ਹੈ, ਜਿਹੜੇ ਕੋਈ ਘਰਾਂ 'ਚ ਗੋਲੀਆਂ ਲਈ ਜਾਂਦੇ ਆ, ਕਿਉਂਕਿ ਇੱਕ ਸੁਨਾਮ ਦੀ ਘਟਨਾ ਵੀ ਇੱਕ ਇਕੱਲੇ ਪਿੰਡ ਦੀ ਤਾਂ ਹੈ ਨਹੀਂ ਹੈ। ਇਹਦਾ ਮਤਲਬ ਹੁਣ ਉਹ ਦਾਰੂ ਕਿੱਥੇ ਕਿੱਥੇ ਪਈ ਹੈ, ਕਿਸ ਪ੍ਰਕਾਰ ਦੀ, ਹਜੇ ਤੱਕ ਨਾ ਤਾਂ ਕਿਸੇ ਨੇ ਕੋਈ ਸਰਚ ਕੀਤੀ ਹੈ, ਨਾ ਇਹ ਸਰਕਾਰ ਨੇ ਦੱਸਿਆ ਵੀ ਇੰਨੀ ਦਾਰੂ ਉਹ ਬਰਾਮਦ ਕਰ ਲਈ ਗਈ ਹੈ। ਕੋਈ ਬਾਰਾਂ ਬੋਤਲਾਂ ਤਾਂ ਬਣੀਆਂ ਹੀ ਨਹੀਂ ਹੋਣੀਆਂ। ਸੋ ਮੇਰੇ ਕਹਿਣ ਦਾ ਮਤਲਬ ਇਹ ਵੀ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਲੋਕਾਂ ਦੀਆਂ ਮੌਤਾਂ ਹੋਣ।
ਪ੍ਰਧਾਨ ਜੀ,
ਪਰ ਮੈਂ ਇਹ ਵੀ ਦੱਸਣਾ ਚਾਹੁੰਦਾ, ਮੈਨੂੰ ਯਾਦ ਹੈ ਇੱਕ ਵਾਰੀ ਦੋ ਚਾਰ ਲੋਕਾਂ ਦੀ ਮੌਤ ਹੋ ਗਈ ਸੀ, ਸਰਕਾਰ ਵਿੱਚ ਕੇਜਰੀਵਾਲ ਸਾਹਿਬ ਨੇ ਕਿਹਾ ਸੀਗਾ ਕਿ ਇਹ ਸੀਬੀਆਈ ਸੇ ਜਾਂਚ ਹੋਣੀ ਚਾਹੀਏ, ਮੈਂ ਪਰਿਵਾरों ਕੇ ਸਾਥ ਸਹਾਨੁਭੂਤੀ। ਮੈਂ ਇਹ ਤਾਂ ਨਹੀਂ ਕਹਿੰਦਾ ਸੀਬੀਆਈ ਤੋਂ ਜਾਂਚ ਹੋਣੀ ਚਾਹੀਦੀ, ਕਿਉਂਕਿ ਅੱਜ ਕੱਲ ਸਾਰੀਆਂ ਜਿਹੜੀਆਂ ਏਜੰਸੀਆਂ, ਚਾਹੇ ਉਹ ਪੰਜਾਬ ਦੀਆਂ ਏਜੰਸੀਆਂ ਤੇ ਚਾਹੇ ਉਹ ਦੇਸ਼ ਦੀਆਂ ਏਜੰਸੀਆਂ, ਉਹ ਲੋਕਤੰਤਰ ਨੂੰ ਮਾਰਨ ਲੱਗੀਆਂ ਹੋਈਆਂ। ਲੇਕਿਨ ਇਹਨਾਂ ਬੰਦਿਆਂ ਦੀ ਹਜੇ ਤੱਕ ਕੋਈ ਬਾਤ ਪੁੱਛਣ ਨਹੀਂ ਆਇਆ। ਮੈਂ ਸਿੱਧਾ ਸਿੱਧਾ ਮੁੱਖ ਮੰਤਰੀ ਪੰਜਾਬ ਨੂੰ ਔਰ ਜਿਹੜੇ ਖਜ਼ਾਨਾ ਮੰਤਰੀ ਨੂੰ ਇਸ ਗੱਲ ਦਾ ਜ਼ਿੰਮੇਵਾਰ ਠਹਿਰਾਉਣਾ ਹੈ ਇਹਨਾਂ ਮੌਤਾਂ ਦਾ। ਹਜੇ ਤੱਕ ਇਹਨਾਂ ਦੇ ਪਰਿਵਾਰਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਉਹ ਦਾਰੂ ਆਈ ਕਿੱਥੋਂ ਤੇ ਕਿੱਥੋਂ ਪਈ ਹੈ। ਸੋ ਇਹ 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 ਸ਼ਰਮ ਹੋਣੀ ਚਾਹੀਦੀ ਹੈ।
ਉਹਨਾਂ ਨੇ ਕਮੇਟੀ ਦਾ ਗਠਨ ਕਰਤਾ ਜੀ।
ਵੜਿੰਗ ਸਾਹਿਬ, ਮੌਤ ਹੁੰਦੀ ਆ ਬੰਦੇ ਦੀ, ਸੜਕ ਤੇ ਘੱਟੋ ਘੱਟ ਡੇਢ ਦੋ ਘੰਟੇ ਪਿਆ ਰਹਿੰਦਾ।
ਜਿਹੜੀ ਵਿਧਾ
ਪ੍ਰਸ਼ਾਸਨ ਕੋਲੇ ਐਂਬੂਲੈਂਸ ਤੱਕ ਨਹੀਂ ਸੀ ਜਿਹੜੀ ਇੱਥੇ ਤੱਕ ਲੈ ਕੇ ਆ ਸਕਦੀ।
ਮੁੱਖ
ਮਤਲਬ ਕਿ ਕਿੱਦਾਂ ਦੇ ਹਾਲਾਤ ਨੇ, ਪਰ ਸਿਵਲ ਸਰਜਨ ਫੋਨ ਨਹੀਂ ਚੱਕਦਾ ਕਿਸੇ ਦਾ।
ਦੇਖੋ, ਸਿਹਤ ਸਹੂਲਤਾਂ ਦੇ ਵਿੱਚ ਤਾਂ ਹੀ ਤਾਂ ਮੈਂ ਕਿਹਾ ਇਸ ਵਾਰੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮੈਂ ਕਿਹਾ ਤੁਸੀਂ ਤਿੰਨ ਦਿਨ ਪਹਿਲਾਂ ਸੈਸ਼ਨ ਖਤਮ ਕਰਤਾ, ਗਵਰਨਰ ਐਡਰੈਸ ਤੇ ਇੱਕ ਦਿਨ ਦਾ ਇੱਕ ਦਿਨ ਦਾ ਬੋਲਣ ਦਾ ਮੌਕਾ, ਉਹ ਵੀ ਚਾਰ ਘੰਟੇ, ਬਜਟ ਤੇ ਤਿੰਨ ਚਾਰ ਘੰਟੇ। ਸਾਨੂੰ ਹਜੇ ਇਹਨਾਂ ਮੁੱਦਿਆਂ ਤੇ ਚਰਚਾ ਕਰਨੀ ਸੀ। ਪੰਜਾਬ ਦਾ ਜਿਹੜਾ ਸਿਹਤ ਇਨਫਰਾਸਟ੍ਰਕਚਰ ਹੈ, ਤੁਸੀਂ ਜੇ ਗ੍ਰਹਿ ਜ਼ਿਲ੍ਹੇ ਦੇ ਵਿੱਚ ਇਹ ਹਾਲਾਤ ਹੈ, ਗ੍ਰਹਿ ਜ਼ਿਲ੍ਹੇ ਦੇ ਵਿੱਚ ਇਹ ਹਾਲਾਤ ਹੈ ਕਿ ਟੈਂਪੂ ਤੇ ਪਾ ਕੇ ਤੁਸੀਂ ਲਾਸ਼ ਨੂੰ ਲੈ ਕੇ ਆਏ ਹੋ ਜਿਹੜਾ ਬੰਦਾ ਉੱਥੇ ਮਰਿਆ ਸੀ ਚੱਕ ਕੇ, ਤੁਹਾਡੇ ਕੋਲੇ ਐਂਬੂਲੈਂਸ ਨਹੀਂ ਉੱਥੇ ਪਹੁੰਚੀ। ਮੈਨੂੰ ਜੋ ਪਤਾ ਲੱਗਿਆ ਟੈਂਪੂ ਤੇ ਪਾ ਕੇ ਇੱਥੇ ਲਿਆਂਦੀ ਗਈ ਹੈ। ਤੇ ਫੇਰ ਫੇਰ ਪੂਰੇ ਪੰਜਾਬ ਦੇ ਹਸਪਤਾਲਾਂ ਦਾ ਕੀ ਹਾਲਾਤ ਹੋਣਗੇ? ਇਹ ਰੋਜ਼ਾਨਾ ਦਿਨ ਬ ਦਿਨ ਸਰਕਾਰ ਦੀ ਪੋਲ ਖੁੱਲਦੀ ਜਾਂਦੀ ਹੈ।
ਪ੍ਰਧਾਨ ਜੀ, ਪ੍ਰਸ਼ਾਸਨ ਨੇ ਇਨਕੁਆਇਰੀ ਬਿਠਾਈ ਆ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਦੇਖੋ, ਜਿਹੜੀ ਇਹਨਾਂ ਦੀ ਇਨਕੁਆਇਰੀ ਆ ਉਹਦੇ ਤੇ ਤਾਂ ਧੇਲਾ ਵਿਸ਼ਵਾਸ ਨਹੀਂ ਆ। ਇਨਕੁਆਇਰੀ ਕਰੀ ਉਹ ਇਹ ਇਨਕੁਆਇਰੀ ਇਸ ਕਰਕੇ ਬਿਠਾਤੀ ਲੋਕਾਂ ਦੀਆਂ ਅੱਖਾਂ ਠੰਡਾ ਕਰਨ ਵਾਸਤੇ। ਉਹ ਲੋਕ ਧਰਨਾਕਾਰੀ ਬੈਠੇ ਉੱਥੇ, ਜੋ ਉਹਨਾਂ ਦੀਆਂ ਮੰਗਾਂ, ਪਿੰਡ ਵਾਲਿਆਂ ਦੀਆਂ ਮੰਗਾਂ ਕਮੇਟੀ ਵਾਲੇ ਤੁਹਾਨੂੰ ਦੱਸਣਗੇ ਜਿਹੜੇ ਸੇਵਾ 'ਚ ਲੱਗੇ ਹੋਏ ਉਦੋਂ ਦੇ। ਸੋ ਉਹ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ। ਜਿਹੜੀ ਇਹਨਾਂ ਨੇ ਆ ਕੋਈ ਬਣਾਈ ਹੈ ਇਨਕੁਆਇਰੀ ਦੀ ਕੋਈ ਕਮੇਟੀ ਬਣਾਈ ਹੈ, ਉਹ ਮੈਨੂੰ ਲੱਗਦਾ ਫਾਲਤੂ ਫਜ਼ੂਲ ਹੈ। ਇਹ ਕੋਈ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ। ਮੁੱਖ ਮੰਤਰੀ ਸਾਹਿਬ ਇਹ ਆਰਡਰ ਕਰਨ, ਸਾਡਾ ਜਿਹੜਾ ਚੀਫ ਸੈਕਟਰੀ ਉਹ ਆਰਡਰ ਕਰੇ ਕਿ ਕਿਸੇ ਜੁਡੀਸ਼ਰੀ ਦੇ ਕਿਸੇ ਜੱਜ ਦੇ ਥੱਲੇ ਇਹ ਇਨਕੁਆਇਰੀ ਹੋਣੀ ਚਾਹੀਦੀ ਹੈ। ਘੱਟੋ ਘੱਟ ਸੈਸ਼ਨ ਲੈਵਲ ਦਾ ਜੱਜ ਹੋਣਾ ਚਾਹੀਦਾ ਜਿੱਥੇ ਇਨਕੁਆਰੀ ਹੋਵੇ ਤੇ ਪੜਤਾਲ ਹੋਵੇ ਤੇ ਗੁਨੇਗਾਰਾਂ ਨੂੰ ਸਜ਼ਾ ਮਿਲੇ ਤੇ ਜਿਹੜੇ ਵਿਚਾਰੇ ਚਲੇ ਗਏ ਆ ਉਹਨਾਂ ਨੂੰ ਸਰਕਾਰ ਕਿਸ ਬੰਨੇ ਲਾਵੇ।
ਪ੍ਰਧਾਨ ਜੀ, ਇਹ ਵੀ ਚਰਚਾ ਵੀ ਕਿਸੇ ਸ਼ਰਾਬ ਡਿਸਟਿਲਰੀ ਵਾਲੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ।
ਚਰਚਾ ਨਹੀਂ ਹੈ, ਸ਼ਰਾਬ ਆਈ ਉੱਥੋਂ ਹੈ। ਸ਼ਰਾਬ ਤਾਂ ਕਿਸੇ ਡਿਸਟਿਲਰੀ ਚੋਂ ਹੀ ਆਈ ਹੈ ਔਰ ਅੱਜ ਕੱਲ ਕਿਤੋਂ ਨਾ ਕਿਤੋਂ ਜਾਂ ਤਾਂ ਕੋਈ ਘਰੇ ਡਿਸਟਿਲਰੀ ਲਾਈ ਬੈਠਾ ਹੈ ਤੇ ਜਾਂ ਫਿਰ ਸ਼ਰਾਬ ਉਸ ਵੱਡੀ ਫੈਕਟਰੀ ਚੋਂ ਕਿਤੇ ਆਈ ਹੈ। ਹਾਂ, ਇਹ ਚਰਚਾ ਹੈਗੀ ਹੈ। ਕੱਲ ਪਰਸੋਂ ਦਾ ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ ਕਿ ਵੱਡੇ ਕਿਸੇ ਕਾਰੋਬਾਰੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮੁੱਖ ਮੰਤਰੀ ਸਾਹਿਬ ਵੱਲੋਂ, ਪਰ ਮੈਂ ਜਿੰਨਾ ਚਿਰ ਕਿਸੇ ਗੱਲ ਦਾ ਪਤਾ ਨਾ ਹੋਵੇ, ਇਹ ਚਰਚਾ ਹੈ ਬਹੁਤ ਜ਼ਿਆਦਾ ਔਰ ਲੋਕਾਂ ਦੀ ਜਿਹੜੀ ਚਰਚਾ ਹੁੰਦੀ ਹੈ, ਦੰਦ ਕਥਾ ਹੁੰਦੀ ਹੈ, ਉਹਦੇ ਚ ਸੱਚਾਈ ਹੁੰਦੀ ਹੈ ਕਿਤੇ ਨਾ ਕਿਤੇ।
ਸੀਐਮ ਮਾਨ ਕੱਲ ਸੰਗਰੂਰ ਦੇ ਵਿੱਚ ਹੀ ਨਿਕਲ ਜਾਂਦੇ ਆ, ਭਵਾਨੀਗੜ੍ਹ ਵੀ ਰੁਕਦੇ ਆ ਤੇ ਸੰਗਰੂਰ ਆਪਦੇ ਹਲਕੇ ਦੇ ਵਿੱਚ ਕਿੱਦਾਂ ਦਾ ਕਹਿਰ ਵਾਪਰ ਰਿਹਾ, ਉੱਥੇ ਕੋਈ ਧਿਆਨ।
ਯਾਰ, ਮੈਂ ਤਾਂ ਕਹਿੰਦਾ ਚੀਫ ਮਿਨਿਸਟਰ ਕਮ ਸੇ ਕਮ ਬਿਆਨ ਦੇ ਦਿੰਦਾ। ਬਿਆਨ ਨਾ ਦਿੰਦੇ ਤਾਂ ਕਮ ਸੇ ਕਮ ਹੋਰ ਕੋਈ ਮੰਤਰੀ ਆ ਜਾਂਦਾ। ਇੱਥੇ ਪੰਜ ਮੰਤਰੀ ਪਏ ਆ, ਕੱਲ ਨੂੰ ਲੋਕਾਂ ਨੇ ਵੋਟਾਂ ਮੰਗਣ ਜਾਣੀਆਂ। ਦਿੜਬੇ ਚੋਂ ਪਚਵੰਜਾ ਹਜ਼ਾਰ ਵੋਟਾਂ ਦੇ ਲੋਕਾਂ ਨੇ ਫਰਕ ਨਾਲ ਤੁਹਾਨੂੰ ਜਿਤਾਇਆ ਹੈ, ਤੁਹਾਨੂੰ ਦੋ ਵਾਰ ਮੈਂਬਰ ਆਫ ਪਾਰਲੀਮੈਂਟ ਬਣਾਇਆ। ਕਮ ਸੇ ਕਮ ਇੱਕ ਬਿਆਨ ਕਿ ਮੈਂ ਕਿਸੇ ਕੰਮ 'ਚ ਹਾਂ, ਮੈਨੂੰ ਬੜਾ ਅਫਸੋਸ ਹੈ, ਇਹ ਜੋ ਵੀ ਹੋਇਆ ਮੈਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਲੋਕਾਂ ਦੇ ਸਾਹਮਣੇ ਕਰਕੇ ਦਿਆਂਗਾ। ਮੇਰੀ ਪੂਰੀ ਸਮਰਥਨ ਹੈ ਉਹਨਾਂ ਲੋਕਾਂ
ਗਾਣੇ ਗਾਉਂਦੇ ਦਿਖ ਰਹੇ ਨੇ ਜੀ।
ਡੈਥਾਂ ਨੂੰ ਲੈ ਕੇ ਤੁਹਾਡਾ ਕੀ ਐਕਸ਼ਨ ਹੋਊ ਪਾਰਟੀ ਦਾ?
ਦੇਖੋ, ਪਾਰਟੀ ਪਿੰਡ ਵਾਲਿਆਂ ਦੇ ਨਾਲ ਤੇ ਪਰਿਵਾਰ ਵਾਲਿਆਂ ਦੇ ਨਾਲ। ਅਸੀਂ ਹੁਣ ਜਿੰਨੇ ਉੱਥੇ ਅੰਦੋਲਨ ਬੈਠੇ ਅਸੀਂ ਉਹਨਾਂ ਦੀ ਹਮਾਇਤ ਕਰਦੇ ਹਾਂ।
ਬਹੁਤ ਵਧੀਆ question।
ਜੇ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ, ਜੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ, ਅਸੀਂ ਸਾਰੇ ਕਾਂਗਰਸੀ ਭਰਾ ਉਹਨਾਂ ਦੇ ਨਾਲ ਫਿਰ ਧਰਨੇ ਤੇ ਬੈਠਾਂਗੇ। ਅਸੀਂ ਇਸ ਕਰਕੇ ਹਜੇ ਕਿਸੇ ਪ੍ਰਕਾਰ ਦਾ ਪੋਲੀਟੀਕਲ ਪੋਲੀਟੀਕਲ ਡਿਸੀਜਨ ਨਹੀਂ ਲੈ ਰਹੇ ਤਾਂ ਜੋ ਕਿਸੇ ਨੂੰ ਇਹ ਨਾ ਲੱਗੇ ਕਿ ਇਹ ਕੋਈ ਪੋਲੀਟੀਕਲ ਮਾਈਲੇਜ ਲੈਣਾ ਚਾਹੁੰਦੇ ਆ। ਮੈਂ ਕੱਲ ਨਹੀਂ ਆਇਆ, ਇਸ ਕਰਕੇ ਨਹੀਂ ਆਇਆ ਕਿ ਸ਼ਾਇਦ ਸਰਕਾਰ ਦਾ ਕੋਈ ਨੁਮਾਇੰਦਾ ਇੱਥੇ ਪਹੁੰਚੇਗਾ। ਫਰਜ਼ ਸਰਕਾਰ ਦੇ ਨੁਮਾਇੰਦੇ ਦਾ ਬਣਦਾ ਸੀ। ਮੈਂ ਅੱਜ ਆਇਆ ਚੱਲ ਕੇ, ਅੱਜ ਆਇਆ ਚੱਲ ਕੇ। ਮੇਰੇ ਕੋਲੇ ਸਮਾਂ ਹੈਗਾ ਲੇਕਿਨ ਕਿਸੇ ਮੰਤਰੀ ਕੋਲੇ ਸਮਾਂ ਹੈ ਨਹੀਂ।
ਪ੍ਰਧਾਨ ਜੀ, ਉਹ ਤਾਂ ਸੋਸ਼ਲ ਮੀਡੀਆ ਤੇ ਗਾਣੇ ਗਾਉਂਦੇ ਦਿਖ ਰਹੇ ਨੇ।
ਉਹ ਭਾਈ, ਇਹ ਪਤਾ ਨਹੀਂ ਕਾਹਦਾ ਚਾਅ ਹੈ, ਤਾਂ ਹੁਣ ਉਹਨਾਂ ਨੂੰ ਪਤਾ ਲੱਗ, ਕਿਉਂਕਿ ਇੱਕ ਪਾਸੇ ਤਾਂ ਕੇਜਰੀਵਾਲ ਸਾਹਿਬ ਨੂੰ ਫੜ ਲਿਆ, ਇੱਕ ਆਹ ਪਤਾ ਨਹੀਂ ਗਾਣਾ ਉਹਨਾਂ ਨੇ ਕਿਉਂ ਗਾਇਆ ਜਾਂ ਨਹੀਂ ਗਾਇਆ, ਤਾਂ ਉਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ।
ਉਹ ਕਹਿੰਦੇ ਈਡੀ ਧੱਕਾ ਕਰ ਰਹੀ ਹੈ ਜੀ।
ਠੀਕ ਹੈ ਜੀ, thank you.